ਜੋ ਕਿਸਾਨ ਨੇ ਉਹ ਡਟੇ ਹੋਏ ਨੇ। ਪਿੰਡ ਝਨੇੜੀ ਨੇੜੇ ਪਿਛਲੇ ਕਈ ਦਿਨਾਂ ਤੋਂ ਕਿਸਾਨਾਂ ਦਾ ਜੋ ਧਰਨਾ ਹੈ ਉਹ ਲਗਾਤਾਰ ਜਾਰੀ ਹੈ ਤੇ ਜ਼ਮੀਨ ਦੇ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਕਿਸਾਨਾਂ ਨੇ ਪੱਕਾ ਮੋਰਚਾ ਲਗਾਇਆ ਹੋਇਆ ਹੈ। ਕਿਸਾਨਾਂ ਦੇ ਧਰਨੇ 'ਚ ਵੱਡੀ ਗਿਣਤੀ 'ਚ ਜੋ ਮਹਿਲਾਵਾਂ ਨੇ ਉਹ ਵੀ ਸ਼ਾਮਿਲ ਨੇ। ਤਾਂ ਸੰਗਰੂਰ 'ਚ ਜੋ ਭਾਰਤ ਮਾਲਾ ਪ੍ਰੋਜੈਕਟ ਹੈ ਉਸ ਨੂੰ ਲੈ ਕੇ ਜੋ ਹੈ ਉਸ ਦਾ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ। ਜੰਮੂ ਕਟੜਾ ਐਕਸਪ੍ਰੈਸ ਵੇ ਜੋ ਬਣਨਾ ਉਸ ਤੇ ਬੀਕੇਯੂ ਉਗਰਾਹਾਂ ਜੋ ਹੈ ਉਸ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇਸ ਦੇ ਵਿੱਚ ਵੱਡੀ ਗਿਣਤੀ 'ਚ ਜੋ ਹੈ ਮਹਿਲਾਵਾਂ ਵੀ ਸ਼ਾਮਿਲ ਨੇ। ਕਾਫੀ ਪਿਛਲੇ ਕਈ ਦਿਨਾਂ ਤੋਂ ਜੋ ਕਿਸਾਨ ਨੇ ਬੈਠੇ ਹੋਏ ਨੇ। ਪਿੰਡ ਝਨੇੜੀ ਨੇੜੇ ਪਿਛਲੇ ਕਈ ਦਿਨਾਂ ਤੋਂ ਕਿਸਾਨਾਂ ਦਾ ਜੋ ਧਰਨਾ ਹੈ ਉਹ ਲਗਾਤਾਰ ਜਾਰੀ ਹੈ ਤੇ ਜ਼ਮੀਨ ਦੇ ਮੁਆਵਜ਼ੇ ਦੀ ਮੰਗ ਜੋ ਹੈ ਉਸ ਨੂੰ ਲੈ ਕੇ ਕਿਸਾਨਾਂ ਨੇ ਪੱਕਾ ਮੋਰਚਾ ਲਗਾਇਆ ਹੋਇਆ। ਤਾਂ ਜੋ ਪੰਜਾਬ ਹੈ ਉਸ ਵਿੱਚ ਜੋ ਐਕਸਪ੍ਰੈਸ ਵੇ ਉਸ ਨੂੰ ਲੈ ਕੇ ਕਈ ਥਾਵਾਂ ਤੇ ਅਜਿਹੇ ਵਿਵਾਦ ਚੱਲ ਰਹੇ ਨੇ, ਜੋ ਹੈ ਜ਼ਮੀਨ ਦੇ ਮੁਆਵਜ਼ੇ ਨੂੰ ਲੈ ਕੇ ਕਿਸਾਨ ਜੋ ਹੈ ਰੋਸ ਜਤਾ ਰਹੇ ਨੇ। ਤਾਂ ਇਸੇ ਨੂੰ ਲੈ ਕੇ ਸੰਗਰੂਰ 'ਚ ਵੀ ਜੋ ਹੈ ਲਗਾਤਾਰ ਕਿਸਾਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਤੇ ਪਿਛਲੇ ਕਈ ਦਿਨਾਂ ਤੋਂ ਪਿੰਡ ਝਨੇੜੀ ਨੇੜੇ ਜੋ ਕਿਸਾਨਾਂ ਦਾ ਪੱਕਾ ਮੋਰਚਾ ਹੈ ਉਹ ਜਾਰੀ ਹੈ।
ਉਗਰਾਹਾਂ ਸਾਹਿਬ, ਕਿਵੇਂ ਦੇਖਦੇ ਹੋ ਸੱਤਵਾਂ ਦਿਨ ਅੱਜ ਤੁਹਾਡੇ ਪੱਕੇ ਮੋਰਚੇ ਨੂੰ ਲੈ ਕੇ?
ਉਸ ਜ਼ਮੀਨ ਦੇ ਮੁਤਲਕ ਇਕੱਠੇ ਕਰਨੇ
ਇਹ ਜ਼ਮੀਨ ਦਾ ਰੇੜਕਾ ਜਿਹੜਾ ਹੈਗਾ, ਪ੍ਰਸ਼ਾਸਨ ਦੇ ਨਾਲ ਤੁਹਾਡੀ ਗੱਲਬਾਤ ਵੀ ਹੁੰਦੀ ਹੋਊਗੀ, ਕਿੱਥੇ ਜਿਹੜਾ ਪੇਚ ਨੇ ਫਸੇ ਹੋਏ ਨੇ?
ਜਿੱਥੇ ਭਗਵੰਤ ਮਾਨ ਨੇ ਫੋਰਸ ਚਾੜਨੀ ਹੈ, ਜਿਵੇਂ ਆਪਣੇ ਜ਼ਿਲ੍ਹੇ ਦੇ ਵਿੱਚ ਗੋਬਿੰਦਗੜ੍ਹ ਪਿੰਡ ਦੇ ਵਿੱਚ ਹੈ, ਬਖਸ਼ੀ ਵਾਲੇ ਦੇ ਵਿੱਚ ਹੋ ਸਕਦੀ ਹੈ, ਫਤਿਹਗੜ੍ਹ ਦੇ ਵਿੱਚ ਹੋ ਸਕਦੀ ਹੈ, ਧਰਮਗੜ੍ਹ ਦੇ ਵਿੱਚ ਹੋ ਸਕਦੀ ਹੈ।
ਦੇਖੋ, ਜਿਹੜੀ ਇਹ ਜ਼ਮੀਨ ਹੈ, ਤਕਰੀਬਨ ਸੱਤ ਕਨਾਲ ਜ਼ਮੀਨ ਹੈ, ਇਹ ਅਵਾਰਡ ਦੇ ਵਿੱਚ ਨਹੀਂ ਆਈ ਹੋਈ। ਇਹ ਕਿਹਦੀ ਮਿਸਟੇਕ ਨਾਲ ਰਹੀ ਹੈ? ਇਹਦਾ ਮਤਲਬ ਇਹ ਹੈ ਵੀ ਬੱਤੀ ਤੇਤੀ ਮਹੀਨੇ ਹੋ ਗਏ ਅਵਾਰਡ ਜਾਰੀ ਹੋਏ ਨੂੰ, ਅਜੇ ਤੱਕ ਇਹ ਕਾਗਜ਼ਾਂ ਦੇ ਵਿੱਚ ਮਾਲਕ ਦੀ ਹੈ, ਇਹ ਕਿਸੇ ਅਵਾਰਡ 'ਚ ਨਹੀਂ ਆਈ ਹੋਈ।
ਜਾਣੀ ਜਿਹੜੇ ਗੜ੍ਹ ਨਾਲ ਪਿੰਡ ਜੁੜੇ ਹੋਏ ਉਹਨਾਂ 'ਚ ਵੱਧ ਹੈ ਤੇ ਦੂਜਿਆਂ 'ਚ ਘੱਟ ਹੋ ਸਕਦੀ ਹੈ। ਉਹਦੀ ਪਤਾ ਲੱਗੂਗਾ ਜਦੋਂ ਤੁਸੀਂ ਰਿਕਾਰਡ ਚੈੱਕ ਕਰੋਗੇ।
ਤੇ ਹੁਣ ਤਾਂ ਮਾਲਕ ਦੀ ਮਰਜ਼ੀ ਹੈ ਜ਼ਮੀਨ ਦੇਣੀ ਹੈ ਕਿ ਨਹੀਂ ਦੇਣੀ।
ਉਸ ਪਿੰਡਾਂ ਦੇ ਵਿੱਚ ਸਾਨੂੰ ਕੀ ਕੀ ਕਰਨਾ ਜਾਣਦੀ ਹੈ।
ਪਹਿਲੀ ਗੱਲ ਤਾਂ ਇਹ ਵੀ ਜ਼ਮੀਨਾਂ ਤਾਂ ਵੈਸੇ ਹੀ ਘਟੀ ਜਾਂਦੀਆਂ ਨੇ। ਜੇ ਕਿਸੇ ਕੰਪਨੀ ਦਾ ਜਾਂ ਕੋਈ ਕੰਮ ਦਾ ਕਿਸੇ ਪ੍ਰੋਜੈਕਟ ਦੇ ਵਿੱਚ ਕੋਈ ਰੁਕਾਵਟ ਆਉਂਦੀ ਹੈ, ਇਹ ਮਿਸਟੇਕ ਦੀ ਜ਼ਿੰਮੇਵਾਰੀ ਤਾਂ ਸਰਕਾਰ ਦੀ ਹੈ ਜੀ।
ਮੈਂ ਗੋਬਿੰਦਗੜ੍ਹ ਦੇ ਵਿੱਚ ਗਿਆ ਸੀ, ਇੱਕ ਘਰ ਢੋਂਦੇ ਤੇ ਪੰਚਾਇਤ ਵਾਲੇ ਤੇ ਲੜਾ ਕਰਕੇ ਜਿਹੜੇ ਜਥੇਬੰਦੀਆਂ ਬਣੀਆਂ ਤੇ ਉਹ ਵੀ ਰਲਾ ਲਈ ਉਹਨਾਂ ਨੇ, ਕਿਉਂਕਿ ਕੱਚੇ ਹੁੰਦੇ ਲੋਕ ਥੱਲੇ,
ਫਿਰ ਹੁਣ ਕਿਸਾਨ ਤੋਂ ਪੁੱਛੋ ਵੀ ਜ਼ਮੀਨ ਦੇਣੀ ਹੈ ਕਿ ਨਹੀਂ ਦੇਣੀ। ਹੁਣ ਤੁਹਾਡਾ ਇਹ ਕੀ ਮਤਲਬ ਜਿਹੜਾ ਪਹਿਲਾ ਅਵਾਰਡ ਜਾਰੀ ਹੋਇਆ ਸੀ ਉਹਦੇ ਮੁਤਾਬਕ ਅਸੀਂ ਕੀਮਤ ਦੇਵਾਂਗੇ, ਇਹ ਤਾਂ ਕੋਈ ਮਤਲਬ ਨਹੀਂ ਹੈ।
ਸਾਨੂੰ ਧੱਕੇ ਮਾਰ ਕੇ ਕੱਢੇ ਸੀ ਬਾਈ।
ਇਹ ਤਾਂ ਹੁਣ ਉਹਦੀ ਮਰਜ਼ੀ ਹੈ ਨਾ।
ਉੱਥੇ ਮੈਂ ਬੋਲ ਕੇ ਆਇਆ ਸੀ। ਫਿਰ ਜਦੋਂ ਸਾਡੀ ਐਸਐਚਓ ਤੇ ਡੀਐਸਪੀ ਨਾਲ ਗੱਲ ਹੋ ਗਈ ਤੇ ਪਿੰਡ ਦੇ ਸਰਪੰਚ ਨਾਲ ਗੱਲ ਹੋਈ, ਕਹਿੰਦੇ ਜੀ ਤੁਹਾਡੇ ਨਾਲ ਦੱਸੋ ਕੌਣ ਹੈ ਸਾਡੇ ਪਿੰਡ ਦੇ ਵਿੱਚੋਂ?
ਤੁਸੀਂ ਜ਼ਮੀਨ ਲੈਣੀ ਹੈ, ਤੁਹਾਨੂੰ ਲੋੜ ਹੈ, ਤੁਹਾਡੀ ਲੋੜ ਹੈ, ਤੁਹਾਡੀ ਗਲਤੀ ਹੈ, ਤੁਸੀਂ ਗਲਤੀ ਦਾ ਖਜ਼ਾਨਾ ਭਰੋ, ਦਿਓ ਕੀਮਤ ਜਿੰਨੀ ਉਹ ਮੰਗਦਾ। ਇਸ ਕਰਕੇ ਸਰਕਾਰ ਦੀ ਇਹ ਧੱਕੜਸ਼ਾਹੀ ਹੈ, ਜ਼ਮੀਨਾਂ ਤੇ ਅਟੈਕ ਕਰਕੇ ਐਂ ਧੱਕੇ ਨਾਲ ਦੱਬਣੀਆਂ।
ਅਸੀਂ ਕਿਹਾ ਸਾਡੇ ਨਾਲ ਬਹੁਤ ਕੁੱਟਿਆ ਜਾਣਾ।
ਫਿਰ ਕੀਮਤਾਂ ਵੀ ਤੁਸੀਂ ਆਪਦੀ ਮਰਜ਼ੀ ਨਾਲ ਦੇ ਰਹੇ ਹੋ।
ਦੱਸੋ, ਕਹਿੰਦੇ ਤੁਹਾਡੀ ਕੋਈ ਜਥੇਬੰਦੀ ਨਹੀਂ ਭੰਗ ਹੋ ਗਈ, ਡਕੌਂਦੇ ਵਾਲੇ ਦੀ ਭੰਗ ਹੋ ਗਈ।
ਫਿਰ ਇਹਨਾਂ ਨਾਲ ਕਿਸਾਨ ਨੂੰ ਸੈਟੀਸਫਾਈ ਕਰੋ ਜੀ, ਜ਼ਮੀਨ ਫਿਰ ਉਹ ਦੇ ਦੂਗਾ, ਨਹੀਂ ਤਾਂ ਉਹਦੀ ਮਰਜ਼ੀ ਹੈ, ਉਹਦੀ ਜ਼ਮੀਨ ਆ।
ਅਸੀਂ ਕਿਹਾ ਸਾਡੇ ਨਾਲ ਜਦੋਂ ਉਹ ਮਾਲਕ ਹੈ ਜਿਹਦਾ ਘਰ ਢਹਿੰਦਾ, ਉਹਨੂੰ ਪੁੱਛ ਲਓ ਵੀ ਕਿਹਦੇ ਨਾਲ।
ਕਣਕ ਉਹਨੇ ਸਰੋਂ ਬੀਜ ਰੱਖੀ ਹੈ, ਪਹਿਲਾਂ ਉਹਨੇ ਝੋਨਾ ਲਾਇਆ ਸੀ। ਫਿਰ ਕਿੰਨੇ ਕਿਸਾਨ ਨੇ ਜਿਹੜੀਆਂ ਤੁਸੀਂ ਜ਼ਮੀਨਾਂ ਕਹਿਰ ਕਰਦੇ ਹੋ।
ਉਹਦੇ ਅੰਦਰ ਬੈਠ ਕੇ ਦੇਖੋ ਵੀ ਕਿੰਨੇ ਬੰਦੇ ਨੇ। ਤੁਹਾਡੇ ਪਿੰਡ ਦੇ ਹੀ ਬੰਦੇ ਬੈਠੇ ਨੇ, ਪੰਜਾਹ ਬੰਦੇ ਬੈਠੇ ਨੇ, ਵਿੱਚ ਹੀ ਸਾਡੀਆਂ ਭੈਣਾਂ ਬੈਠੀਆਂ ਨੇ।
ਤੁਹਾਨੂੰ ਪਤਾ ਜਦੋਂ ਤੁਸੀਂ ਪ੍ਰੋਜੈਕਟ ਲਾਉਂਦੇ ਹੋ ਵੀ ਜੇ ਕਿਸੇ ਦੀ ਜ਼ਮੀਨ ਕਹਿਰ ਕਰਨੀ ਤੇ ਰਾਹ ਨਹੀਂ ਬੰਦ ਹੋਣੇ ਚਾਹੀਦੇ।
ਅਸੀਂ ਇਕੱਲੇ ਥੋੜੀ ਹੈ, ਪਰ ਸਾਨੂੰ ਤਾਂ ਉਸ ਪਰਿਵਾਰ ਦੀ
ਕਈ ਕਿਸਾਨ ਨੇ ਉਹਨਾਂ ਦੇ ਰਸਤੇ ਨਹੀਂ ਤੁਸੀਂ ਦਿੱਤੇ ਹੋਏ।
ਇਸ ਕਿਸਾਨ ਦੇ ਵੀ ਰਸਤੇ ਦੀ ਵੀ ਮੰਗ ਹੈਗੀ ਹੈ, ਕਹਿੰਦਾ ਮੈਨੂੰ ਰਸਤਾ ਵੀ ਚਾਹੀਦਾ।
ਲੋੜ ਹੈ ਜਿਹੜਾ ਸਾਡੇ ਨਾਲ ਪੱਕਾ ਖੜਾ ਹੈ।
ਰਸਤੇ ਦੀ ਮੰਗ ਹੈ ਜੀ, ਰਸਤਾ ਜਦੋਂ ਹੋਊ ਤੁਸੀਂ ਇੱਥੋਂ ਸੜਕ ਕੱਢਤੀ, ਅੱਧਾ ਖੇਤ ਉਹਦਾ ਉੱਧਰ ਰਹਿ ਗਿਆ, ਅੱਧਾ ਉੱਧਰ ਰਹਿ ਗਿਆ।
ਇੱਕ ਗੱਲ ਤੁਹਾਨੂੰ ਹੋਰ ਕਹਿੰਦੇ ਆ, ਤੁਹਾਡੇ ਨਾਲ ਨਹੀਂ ਕੋਈ ਕਹਿਣਾ ਹੈਗਾ।
ਰਾਹ ਤਾਂ ਦੇਣਾ ਹੀ ਚਾਹੀਦਾ ਨਾ ਸਰਕਾਰ ਨੂੰ, ਰਾਹ ਵੀ ਦੇਣਾ ਚਾਹੀਦਾ, ਪਾਣੀ ਦੇ ਖਾਲ ਦਾ ਪ੍ਰਬੰਧ ਵੀ ਕਰਨਾ ਚਾਹੀਦਾ।
ਤੁਹਾਡੇ ਪਿੰਡ ਦੇ ਵਿੱਚ ਜ਼ਮੀਨ ਬੇਮਾਲਕੀ ਬਹੁਤ ਪਈ ਹੈ ਬਾਈ, ਜਿਹੜੇ ਤੁਸੀਂ ਵਾਹੁੰਦੇ ਹੋ।
ਇਹ ਤਾਂ ਸਾਰੇ ਪ੍ਰਬੰਧ ਕਰਨੇ ਚਾਹੀਦੇ ਨੇ।
ਪ੍ਰਧਾਨ ਜੀ, ਲਗਾਤਾਰ ਸੱਤਵਾਂ ਦਿਨ ਅੱਜ, ਹੁਣ ਤੱਕ ਕੋਈ ਮੀਟਿੰਗ, ਕੋਈ ਗੱਲਬਾਤ, ਕੋਈ ਸ਼ੁਰੂਆਤ ਹੋਈ ਆ?
ਤੁਹਾਡੇ ਤੇ ਇੱਕ ਦਿਨ ਹਮਲਾ ਹੋ ਸਕਦਾ ਹੈ। ਇੱਕ ਵਾਰੀ ਤਾਂ ਹੋ ਗਿਆ ਸੀ, ਸਾਡੇ ਗਵਾਂਢੀ ਪਿੰਡ ਦੇ ਵਿੱਚੋਂ ਸੌ ਕਿੱਲਾ ਪੱਕਾ ਕਰਨ ਲਈ ਫੋਟੋ ਖੋਣ ਦਾ ਉਹਨਾਂ ਨੇ।
ਦੇਖੋ, ਮੁੱਢਲੇ ਦਿਨਾਂ 'ਚ ਕੋਈ ਗੱਲਬਾਤ ਚੱਲੀ ਹੈ, ਕੋਈ ਐਸਡੀਐਮ ਆਇਆ ਪੱਧਰ ਦਾ ਅਧਿਕਾਰੀ ਆਇਆ ਸੀ, ਜਿਹਦੇ ਇਹ ਬੱਸ ਦੀ ਗੱਲ ਹੈ ਨਹੀਂ।
ਅਸੀਂ ਇੱਥੋਂ ਬਿਆਨ ਲਵਾਇਆ ਤੇ ਉਹਨੇ ਵਾਪਸ ਮੁੜਿਆ।
ਇਹ ਤਾਂ ਸਟੇਟ ਪੱਧਰ ਦਾ ਕੋਈ ਸਰਕਾਰ ਦਾ ਅਧਿਕਾਰੀ ਆਵੇ, ਉਹ ਆ ਕੇ ਕਿਸਾਨਾਂ ਦੇ ਸਾਡੇ ਡੈਪੂਟੇਸ਼ਨ ਨਾਲ ਬੈਠ ਕੇ ਗੱਲ ਕਰੇ ਵੀ ਕੀ ਮਸਲਾ, ਉਹ ਤੇ ਹੀ ਸੋਲਵ ਕਰੇ।
ਉਹ ਹੁਣ ਵੀ ਆਊਗਾ ਸੁਨੇਹਾ, ਉਹ ਪਿੰਡਾਂ ਦੇ ਵਿੱਚ ਤੁਹਾਡੇ ਨਾਲ ਨਹੀਂ, ਪੰਚਾਇਤਾਂ ਦੇ ਨਾਲ ਰਹਿਣਾ ਕਿਸੇ ਨੇ, ਜਥੇਬੰਦੀ ਨਾਲ ਆਊਗਾ ਪਿੰਡ ਇਹ।
ਕੋਈ ਵੱਡੀ ਗੱਲ ਨਹੀਂ ਹੈ, ਐਵੇਂ ਖਾਮਖਾਹ ਉਲਝਾਇਆ ਹੋਇਆ ਮਸਲਾ ਹੈ। ਨਹੀਂ ਤਾਂ ਇਹ ਇੱਥੇ ਤਾਂ ਫਿਰ ਇਹ ਜ਼ਮੀਨ ਤੇ ਤਾਂ ਮਤਲਬ ਕਬਜ਼ਾ ਹੋਣ ਨਹੀਂ ਦਿੱਤਾ ਜਾਊਗਾ।
ਉੱਥੇ ਬਾਈ ਛੋਟੀ ਜਥੇਬੰਦੀ ਬਣੀ ਹੋਈ ਹੈ,
ਏਕਤਾ ਦੀ ਗੱਲਬਾਤ ਕਿਸਾਨਾਂ ਦੀ ਚੱਲੀ ਸੀ, ਲੰਬੇ ਸਮੇਂ ਤੋਂ ਤੁਸੀਂ ਵੀ ਅਲੱਗ-ਅਲੱਗ ਐਕਸ਼ਨ ਪਲਾਨ ਦੇ ਨਾਲ ਪ੍ਰਦਰਸ਼ਨ ਕਰ ਰਹੇ ਹੋ।
ਪੂਰੀ ਕਾਈ ਕਾਮਯਾਬ ਬਣ ਗਈ ਤੁਹਾਡੀ। ਹੁਣ ਜਦੋਂ ਤੁਸੀਂ ਗੱਲ ਦੱਸੋਗੇ, ਹਰ ਵਾਂਗੂ ਉੱਠੂਗਾ ਉਹ ਪਿੰਡ ਸਾਰਾ।
ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਹੋਣੀ ਜਿਹੜੇ ਹੈਗੇ ਨੇ, ਉਹ ਵੀ ਤਰੇਹਠਵੇਂ ਦਿਨ ਦੇ ਵਿੱਚ ਮਰਨ ਵਰਤ ਤੇ ਬੈਠੇ ਨੇ।
ਭਾਈ ਜਿਹੜੇ ਧਰਮਗੜ੍ਹ ਦੇ ਵਿੱਚ ਕਹਿੰਦੇ ਹੋ ਤੁਸੀਂ ਵੀ ਫੰਡ ਵੀ ਇਕੱਠਾ ਕਰਿਆ ਜੀ, ਉੱਥੇ ਉੱਥੇ ਲੋਕ ਸਾਥ ਘੱਟ ਦਿੰਦੇ ਨੇ।
ਤਾਂ ਏਕਤਾ ਦੀ ਗੱਲਬਾਤ ਹੁਣ ਪ੍ਰਧਾਨ ਜੀ ਕਿੱਥੇ ਆ? ਕਿਉਂਕਿ ਪੰਜਾਬ ਦੇ ਲੋਕ ਜਿਹੜੇ ਹੈਗੇ, ਪੰਜਾਬ ਦੇ ਕਿਸਾਨ ਨੇ, ਉਹ ਏਕਤਾ ਚਾਹੁੰਦੇ ਨੇ।
ਆਹ ਜ਼ਮੀਨ ਨੇ ਤੁਹਾਡੇ ਨਾਲ ਜੋੜ ਲੈਣੇ ਲੋਕ, ਆਹ ਨੀਤੀਆਂ ਨੇ ਤੁਹਾਡੇ ਨਾਲ ਲੋਕ ਜੋੜ ਲਏ ਨੇ।
ਦੇਖੋ, ਏਕਤਾ ਅਸੂਲਾਂ ਤੇ ਏਕਤਾ ਹੁੰਦੀ ਹੈ, ਗੈਰ ਅਸੂਲੀ ਏਕਤਾ ਕੋਈ ਏਕਤਾ ਨਹੀਂ ਹੁੰਦੀ।
ਜੇ ਇਕੱਠੇ ਹੋ ਜਾਓਗੇ ਤਾਂ ਕੁਝ ਬਚਾ ਲਓਗੇ, ਨਾ ਕਿਸੇ ਦੀ ਖਰੀਦ ਹੋਣੀ ਹੈ, ਨਾ ਕਿਸੇ ਨੇ ਕਣਕ ਖਰੀਦਣੀ ਹੈ, ਲੁੱਟ ਕੇ ਜ਼ਰੂਰ ਲਿਜਾਣੀ ਹੈ।
ਮਿਨੀਮਮ ਪ੍ਰੋਗਰਾਮ ਦੇ ਉੱਤੇ ਏਕਤਾ ਹੁੰਦੀ ਹੈ, ਮਿਨੀਮਮ ਇਸ਼ੂਆਂ ਦੇ ਉੱਤੇ ਏਕਤਾ ਹੁੰਦੀ ਹੈ। ਉਹ ਏਕਤਾ ਦੇ ਵਿੱਚ ਕਦੋਂ ਕੋਈ ਫੋਰਮਾਂ ਦੀ ਏਕਤਾ, ਜਥੇਬੰਦੀਆਂ ਦੀ ਏਕਤਾ ਹੁੰਦੀ ਹੈ, ਉਹਦਾ ਬਸ ਤਰੀਕਾ ਹੀ ਇਹ ਹੈ ਵੀ ਕੁਛ ਅਸੀਂ ਏਕਤਾ ਮਤਾ ਉਹਨਾਂ ਨੂੰ ਭੇਜਿਆ ਸਾਥੀਆਂ ਨੂੰ ਵੀ ਆਹ ਏਕਤਾ ਮਤਾ ਭਾਈ, ਇਹਦੇ ਤੇ ਅਸੀਂ ਏਕਤਾ ਕਰਨਾ ਚਾਹੁੰਦੇ ਹਾਂ।
ਨਾਲ ਇਹ ਵੀ ਹੈ ਵੀ ਸਰਦਾ ਨਹੀਂ ਬਿਜਲੀ ਨਾਲ ਉਹਨਾਂ ਨੂੰ, ਕਿਉਂਕਿ ਇੱਥੇ ਜੇ ਕਹਿੰਦੇ ਨੇ ਵੀ ਦੇਸ਼ ਦੇ ਵਿੱਚ ਅਨਾਜ ਬਹੁਤ ਹੋ ਗਿਆ, ਇੱਕ ਡੰਗ ਦੀ ਰੋਟੀ ਖਾ ਕੇ ਸੌਂਦੇ ਨੇ ਲੋਕ, ਅਨਾਜ ਰੋਜ਼ ਨਹੀਂ ਪੂਰਾ ਹੋਇਆ।
ਉਹਦੇ ਵਿੱਚ ਕੋਈ ਜਵਾਬ ਸਾਥੀਆਂ ਦਾ ਨਹੀਂ ਆਇਆ ਅਜੇ ਤੱਕ। ਅਸੀਂ ਉਹਨਾਂ ਤੋਂ ਜਵਾਬ ਮੰਗਿਆ ਵੀ ਤੁਸੀਂ ਆਹ ਆਹ ਸਾਡਾ ਜਿਹੜਾ ਮੋਗੇ 'ਚ ਏਕਤਾ ਮਤਾ ਪੜ੍ਹਿਆ, ਉਹਦੇ ਆਧਾਰ ਤੇ ਆਪਣੀ ਏਕਤਾ ਹੋ ਸਕਦੀ ਹੈ।
ਇਸ ਕਰਕੇ ਲੁੱਟਣ ਦਾ ਤਰੀਕਾ, ਸਟੇਟ ਸੈਕਟਰੀ ਖੜਾ ਹੋ ਗਿਆ, ਸਮਾਂ ਨਹੀਂ ਜਾਇਜ਼ ਆਗੂ ਆਪਣੇ ਬਹੁਤ ਨੇ ਬੋਲਣ ਵਾਲਾ ਅੱਜ।
ਦੂਜਾ ਜਿਹੜਾ ਨਵਾਂ ਡਰਾਫਟ ਆਇਆ, ਉਹਨੂੰ ਆਪਣੀਆਂ ਮੰਗਾਂ ਦੇ ਵਿੱਚ ਤੁਸੀਂ ਕਿੱਥੇ ਥਾਂ ਦਿੰਦੇ ਹੋ?
ਇਸ ਕਰਕੇ ਭਰਾਵੋ, ਆਹ ਜਿੰਨੀਆਂ ਗੱਲਾਂ ਨੇ ਇਹ ਥੱਲੇ ਛੱਡੋ ਲੋਕਾਂ ਜਾ ਕੇ ਘਰ ਘਰ ਗੱਲ ਪਹੁੰਚਾਓ ਇਹ।
ਸਾਡਾ ਤਾਂ ਪਹਿਲੇ ਨੰਬਰ ਤੇ ਅਸੀਂ ਤਾਂ ਸਮਝਦੇ ਹਾਂ ਉਹ ਜਿੰਨੀਆਂ ਹੁਣ ਤੱਕ ਦੀਆਂ ਜਿਹੜੀਆਂ ਮੰਗਾਂ ਨੇ, ਜਿਹੜੀਆਂ ਦਿੱਲੀ ਮੋਰਚੇ ਵਾਲੀਆਂ ਮੰਗਾਂ, ਐਮਐਸਪੀ ਗਰੰਟੀ ਕਾਨੂੰਨ ਨੂੰ ਸਮੇਤ ਸਾਰੀਆਂ, ਇਹ ਤਾਂ ਉਦੋਂ ਹੀ ਵੱਡਾ ਆ ਗਿਆ।
ਇਸ ਕਰਕੇ ਆਪਾਂ ਸਾਰੀਆਂ ਗੱਲਾਂ ਇਹ ਪੂਰੀਆਂ ਕਰਦੇ, ਇੰਨੀਆਂ ਗੱਲਾਂ ਕਰਦਾ ਆਪਣੀ ਜਗ੍ਹਾ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਜਦੋਂ ਸਰਕਾਰੀ ਮੰਡੀ ਨਾ ਰਹੀ, ਸਰਕਾਰੀ ਖਰੀਦ ਨਾ ਰਹੀ, ਫਿਰ ਐਮਐਸਪੀ ਦਾ ਕੀ ਅਰਥ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਸ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਉਹ ਵਿੱਚ ਐਡ ਕਰਨ ਸਾਥੀ, ਉਹਦਾ ਕੀ ਥਾਂ ਦੇਣ।
ਇਹ ਸਨ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਅਮਰੀਕ ਸਿੰਘ
ਏਕਤਾ ਹੋਣ ਤੇ ਕੋਈ ਕੋਈ ਗੱਲ ਹੀ ਨਹੀਂ ਹੈ, ਏਕਤਾ ਹੋ ਸਕਦੀ।
ਜਦੋਂ ਮੀਟਿੰਗ ਹੋਈ ਸੀ, ਤੁਸੀਂ ਵੀ ਮੀਟਿੰਗ ਦਾ ਹਿੱਸਾ ਸੀ, ਗੱਲਬਾਤ ਹੋਈ ਉਸ ਡਰਾਫਟ ਨੂੰ ਲੈ ਕੇ ਜਾਂ ਐਮਐਸਪੀ ਨੂੰ ਲੈ ਕੇ, ਤਾਂ ਕੀ ਗੱਲਬਾਤ ਹੋਈ ਜਿਹਦੇ ਉੱਪਰ ਮਤਭੇਦ ਰਹੇ ਨੇ?
ਗੰਨੂਆ। ਬਹੁਤ ਵਧੀਆ ਵਿਚਾਰ ਤੁਹਾਡੇ ਨਾਲ ਰੱਖ ਕੇ ਗਏ ਨੇ, ਤੁਹਾਨੂੰ ਦੱਸ ਕੇ ਗਏ ਨੇ ਸਾਰੀਆਂ ਗੱਲਾਂ। ਸੋ ਮੈਂ ਬੇਨਤੀ ਕਰਦਾ ਇੱਕ ਵੀ ਵਲੰਟੀਅਰ ਲੱਗ ਕੇ ਲੱਗ ਕੇ ਵਲੰਟੀਅਰ ਆਪਣਾ ਚੌਲ ਆਏ ਨੇਗੇ, ਉਹ ਛੇਤੀ ਪੰਜ ਮਿੰਟਾਂ ਦੇ ਵਿੱਚ ਵਿੱਚ ਉਹ ਵਰਤਾਏ ਜਾਣ।
ਦੋਨਾਂ ਨੇ ਵਕਤ ਉਹਨਾਂ ਨੇ ਆਪਣੀ ਵਿਚਾਰ ਕਰਨੀ ਸੀ, ਇਸ ਤੇ ਡਰਾਫਟ ਨੂੰ ਕਿਹੜਾ ਥਾਂ ਦੇਣਾ ਤੇ ਜਿਹੜਾ ਏਕਤਾ ਮਤਾ ਹੈ ਉਹਦੇ ਬਾਰੇ ਕੀ ਵਿਚਾਰ ਕਰਨਾ, ਉਹਨਾਂ ਨੇ ਟਾਈਮ ਮੰਗਿਆ ਸੀ।
ਵਲੰਟੀਅਰ ਲੱਗ ਜੇ, ਰੌਲਾ ਨਾ ਪਾਇਓ, ਸਾਰਿਆਂ ਨੂੰ ਮਿਲੂਗਾ ਬੈਠਿਆਂ ਨੂੰ।
ਅਸੀਂ ਜਿਹੜੀ ਛੇ ਮੈਂਬਰੀ ਕਮੇਟੀ ਦੇ ਵਿੱਚ ਤਿੰਨੇ ਤਿੰਨੇ ਫੋਰਮਾਂ ਦੇ ਛੇ ਛੇ ਬੰਦੇ ਹੋਣ ਕਿ ਛੇ ਉਹਨਾਂ ਦੇ ਛੇ ਸਾਡੇ ਹੋਣ, ਇਹ ਤੇ ਅਸੀਂ ਨੇ ਚੌਵੀ ਤਰੀਕ ਨੂੰ ਸੰਯੁਕਤ ਮੋਰਚੇ ਨਾਲ ਰਾਏ ਸਾਂਝੀ ਕਰਨੀ ਸੀ।
ਇਸ ਕਰਕੇ ਰੌਲਾ ਨਾ ਪਾਇਓ, ਆਪਾਂ ਨਾਅਰੇਬਾਜ਼ੀ, ਆਪਾਂ ਨੂੰ ਪੱਤਰਕਾਰ ਵੀਰਾਂ ਨੇ ਫੋਟੋ ਲੈਣੀਆਂ ਨੇ, ਆਪਾਂ ਨਾਅਰੇਬਾਜ਼ੀ ਕਰਾਂਗੇ।
ਅਸੀਂ ਇਹ ਸਾਰੀ ਪਲਾਨ ਕਰਕੇ ਉਹਨਾਂ ਨੂੰ ਦੁਬਾਰੇ ਬਾਰਾਂ ਤਰੀਕ ਦੀ ਮੀਟਿੰਗ ਦੀ ਡੇਟ ਦਿੱਤੀ ਹੈ ਚੰਡੀਗੜ੍ਹ ਬਾਰਾਂ ਫਰਵਰੀ ਵਾਲੇ ਦਿਨ ਵੀ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਤੁਸੀਂ ਆਓ, ਆਪਾਂ ਬੈਠ ਕੇ ਗੱਲ।
ਝੰਡੇ ਸਾਰੇ ਉੱਪਰ ਕਰ ਲਓ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ ਬੰਦ ਕਰੋ।
ਤਾਂ ਐਸਕੇਐਮ ਦੀ ਮੀਟਿੰਗ ਦੇ ਵਿੱਚ ਏਕਤਾ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਗੱਲਬਾਤ ਰੱਖੀ ਗਈ?
ਉਹੀ ਜਿਹੜੀ ਗੱਲ ਹੋਈ ਹੈ, ਜਿਹੜਾ ਤਰੀਕਾ ਗੱਲ ਗੱਲ ਆ, ਜਿੰਨਾਂ ਦੀਆਂ ਮੀਟਿੰਗਾਂ ਹੋਈਆਂ ਨੇ, ਸਾਰੀ ਗੱਲਬਾਤ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਇਹੀ ਹੋਈ ਹੈ ਉਹਨਾਂ ਨਾਲ, ਉਹੀ ਉੱਥੇ ਰੱਖੀ ਅਸੀਂ।
ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ ਬੰਦ ਕਰੋ। ਬੱਚਾ ਬੱਚਾ ਚੋਪ ਦਿਆਂਗੇ।
ਜਗਜੀਤ ਸਿੰਘ ਡੱਲੇਵਾਲ ਕਹਿੰਦੇ ਪਹਿਲਾਂ ਤਾਂ ਅਸੀਂ ਕਹਿ ਰਹੇ ਹਾਂ ਕਿ ਸਾਡੇ ਇਸ ਅੰਦੋਲਨ ਦੇ ਵਿੱਚ ਸਾਡਾ ਹਿੱਸਾ।
ਤਾਂ ਸੰਗਰੂਰ 'ਚ ਭਾਰਤ ਮਾਲਾ ਪ੍ਰੋਜੈਕਟ ਦਾ ਵਿਰੋਧ ਲਗਾਤਾਰ ਜਾਰੀ ਹੈ। ਕਿਸਾਨ ਜੋ ਹੈ।